ਹੈਗਾ ਔਰ ਇਹਦੇ ਵਿੱਚ ਇਨਵੋਲਵ ਜਿਹੜੇ ਬੰਦੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ ਤੇ ਨਾਲ ਦੇ ਨਾਲ ਜਿਹੜਾ ਮਾਲ ਮੁਕੱਦਮਾ ਸੀਗਾ, ਉਹਨੂੰ ਰਿਕਵਰ ਕੀਤਾ ਹੈਗਾ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਹੈਗਾ ਕਿ ਜਿਹੜਾ ਇਹ ਲੇਡੀ ਜਿਹਦੇ ਕੋਲੋਂ ਖੋਹ ਹੋਈ ਹੈਗੀ ਹੈ, ਉਹਦੀ ਇੱਕ ਜਠਾਨੀ ਹੈਗੀ ਹੈ, ਜਿਹਦਾ ਨਾਂ ਹੈਗਾ ਸ਼ਿਲਪਾ ਜੈਨ, ਜਿਹਨੂੰ ਪਤਾ ਸੀਗਾ ਕਿ ਇਸ ਲੇਡੀ ਕੋਲ ਜਿਹੜਾ ਹੈਗਾ ਗੋਲਡ ਦੇ ਕੰਗਨ ਹੈਗੇ ਨੇ ਔਰ ਇਹ ਪਾ ਕਰਕੇ ਰੱਖਦੀ ਹੈਗੀ ਹੈ। ਉਹਨੇ ਮਾੜੀ ਜਿਹੜੀ ਨੀਅਤ ਦੇ ਨਾਲ ਆਪਣੇ ਕਿਸੇ ਵਾਕਫ ਨੂੰ ਇਹ ਇਨਫੋਰਮੇਸ਼ਨ ਰਿਵੀਲ ਕੀਤੀ ਕਿ ਤੂੰ ਜਿਹੜਾ ਹੈਗਾ ਉਹਦੇ ਕੋਲੋਂ ਖੋਹ ਕਰ ਲੈ ਤੇ ਉਹਦੇ ਵਿੱਚ ਆਪਾਂ ਡਿਸਟ੍ਰੀਬਿਊਟ ਕਰ ਲਾਂਗੇ ਆਪਸ ਵਿੱਚ ਇਸ ਸਮਾਨ ਨੂੰ। ਔਰ ਉਹਨੇ ਫਿਰ ਅੱਗੇ ਟੋਨੀ ਔਰ ਰਵੀ ਦੋ ਬੰਦੇ ਹੈਗੇ ਨੇ, ਜਿਨ੍ਹਾਂ ਨੂੰ ਇਹ ਇਨਫੋਰਮੇਸ਼ਨ ਸਾਂਝੀ ਕੀਤੀ ਸੀਗੀ, ਜਿਨ੍ਹਾਂ ਨੇ ਇਹ ਸਾਰੀ ਜਿਹੜੀ ਹੈਗੀ ਹੈ ਸਾਜ਼ਿਸ਼ ਘੜੀ ਤੇ ਅੱਗੇ ਫਿਰ ਤਿੰਨ ਬੰਦਿਆਂ ਦੀ ਡਿਊਟੀ ਲਗਾਈ ਕਿ ਉਹ ਜਾ ਕਰਕੇ ਮੌਕੇ ਤੇ ਖੋਹ ਕਰਨ। ਉਹਨਾਂ ਦੇ ਕੋਲ ਜਿਹੜੇ ਹੈਗੇ ਮਾਰੂ ਹਥਿਆਰ ਸੀਗੇ, ਤਲਵਾਰ ਵਗੈਰਾ ਸੀਗੀ। ਉਹਦੇ ਬੇਸ ਤੇ ਡਰਾ ਕੇ, ਧਮਕਾ ਕਰਕੇ ਨਵਜੋਤ ਸਿੰਘ, ਸੁਖਵਿੰਦਰ ਸਿੰਘ ਤੇ ਆਕਾਸ਼ਦੀਪ ਸਿੰਘ ਜਿਹੜੇ ਹੈਗੇ ਨੇ, ਇਹਨਾਂ ਤਿੰਨਾਂ ਨੇ ਮੌਕੇ ਤੇ ਜਾ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਇਹਨਾਂ ਨੇ ਦੋ ਮੋਟਰਸਾਈਕਲਾਂ ਦਾ ਇਸਤੇਮਾਲ ਕੀਤਾ ਸੀਗਾ ਇਸ ਵਾਰਦਾਤ ਵਿੱਚ, ਤੇ ਉਹ ਦੋਨੋਂ ਮੋਟਰਸਾਈਕਲ ਤੇ ਜਿਹੜੇ ਚਾਰੇ ਕੰਗਨਾ ਸੀਗੇ, ਉਹ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਰਿਕਵਰ ਕੀਤਾ ਗਿਆ ਹੈਗਾ ਔਰ ਪੰਜ ਬੰਦਿਆਂ ਦੀ ਗ੍ਰਿਫਤਾਰੀ ਹੁਣ ਤੱਕ ਹੋ ਚੁੱਕੀ ਹੈ। ਇੱਕ ਬੰਦਾ ਜਿਹੜਾ ਟੋਨੀ ਹੈਗਾ, ਉਹ ਹਜੇ ਭੱਜਿਆ ਹੋਇਆ ਹੈ, ਜਿਹਨੂੰ ਫੜਨ ਵਾਸਤੇ ਸਾਡੀ ਟੀਮ ਜਿਹੜੀ ਹੈਗੀ ਨੇ ਉਹ ਰੇਡਸ ਕਰ ਰਹੀ ਹੈਗੀ ਹੈ।
ਇਹਨਾਂ ਦੇ ਆਪਸ ਦੇ ਵਿੱਚ ਸੰਬੰਧ ਕਿਆ ਹੈ ਜੀ? ਕਿੱਦਾਂ ਮੈਚ?
ਰਿਲੇਟਿਵਸ ਹੈਗੇ ਨੇ ਇੱਕ ਦੂਜੇ ਦੇ, ਕੋਈ ਮਾੜੀ ਮੋਟੀ ਆਪਸ ਵਿੱਚ ਅਣਬਣ ਵੀ ਹੋ ਸਕਦੀ ਹੈ। ਉਸ ਬਾਰੇ ਹਜੇ ਮੈਨੂੰ ਜ਼ਿਆਦਾ ਪਤਾ ਨਹੀਂ, because ਹੁਣ ਪਹਿਲਾਂ ਆਪਾਂ ਇਹਨਾਂ ਨੂੰ ਪੇਸ਼ ਕਰਕੇ ਜੱਜ ਸਾਹਿਬ ਦੇ ਕੋਲ ਰਿਮਾਂਡ ਲਵਾਂਗੇ, ਫਿਰ ਅੱਗੇ ਹੋਰ ਵੀ ਜਿਹੜਾ ਹੈਗਾ ਪੁੱਛਗਿੱਛ ਕਰਾਂਗੇ, because ਜਿਹੜੇ ਤਿੰਨ ਬੰਦੇ ਅੱਗੇ ਡਿਊਟੀ ਤੇ ਲਗਾਏ ਸੀਗੇ, ਜਿਨ੍ਹਾਂ ਨੇ ਮਾਰੂ ਹਥਿਆਰ ਲੈ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ, ਪਿਛੋਕੜ ਤੇ ਇਹਨਾਂ ਦਾ ਕੋਈ ਇਹੋ ਜਿਹਾ ਹਜੇ ਨਹੀਂ ਆਇਆ ਕਿ ਇਹਨਾਂ ਦਾ ਕੋਈ ਪਹਿਲਾਂ ਵਾਰਦਾਤ ਦੇ ਕੋਈ ਕ੍ਰਾਈਮ ਹੋਵੇ, ਬਟ ਪਤਾ ਨਹੀਂ ਹੁੰਦਾ ਹੈਗਾ। ਇਹਨਾਂ ਦੀ ਜਦੋਂ ਪੁੱਛਗਿੱਛ ਕਰਾਂਗੇ, ਫਿਰ ਪਤਾ ਲੱਗੂਗਾ ਕਿ ਹੋਰ ਵੀ ਕੋਈ ਲੁੱਟ ਖੋਹ ਵਗੈਰਾ ਇਹਨਾਂ ਨੇ ਕੀਤੀ ਹੈਗੀ ਹੈ ਕਿ ਨਹੀਂ ਕੀਤੀ ਹੈਗੀ।
ਲੇਡੀਜ਼ ਫੈਮਿਲੀ ਜੈਲਸ ਹੈ ਲੇਡੀਜ਼ ਦੀ ਜਾਂ ਕੀ ਹੈਗਾ ਕੋਈ?
ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਦੇਖੋ, ਇਹ ਤਫਤੀਸ਼ ਦਾ ਸਿਲਸਿਲਾ ਹੈਗਾ। ਜਿਹੜੀ ਲੇਡੀ ਦੇ ਕੋਲੋਂ ਖੋਹ ਹੋਈ ਹੈ, ਉਹਨੂੰ ਆਪ ਨੂੰ ਨਹੀਂ ਪਤਾ ਸੀਗਾ ਕਿ ਉਹਦੀ ਆਪ ਦੀ ਭਰਜਾਈ ਜਿਹੜੀ ਹੈਗੀ ਉਹ ਕੰਮ ਕਰਵਾ ਰਹੀ ਹੈਗੀ ਹੈ। ਜਦੋਂ ਤਫਤੀਸ਼ ਹੋਈ ਤਾਂ ਉਹਦੇ ਵਿੱਚ ਕਲੀਅਰ ਹੋਇਆ, ਜਦੋਂ ਆਪਾਂ ਤਿੰਨ ਬੰਦੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਕੰਮ ਸੀਗਾ ਉਹ ਸ਼ਿਲਪਾ ਜੈਨ ਨੇ ਕਰਵਾਇਆ ਹੈਗਾ। ਔਰ ਅੱਗੇ ਹੁਣ ਤਫਤੀਸ਼ ਜਾਰੀ ਹੈਗੀ ਹੈ। ਜੋ ਵੀ ਅੱਗੇ ਫਰਦਰ ਸਾਨੂੰ ਜਿਹੜਾ ਹੈਗਾ ਤਫਤੀਸ਼ ਵਿੱਚ ਪੁਆਇੰਟਸ ਆਉਣਗੇ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਜਿਹੜੇ ਰਵੀ ਔਰ ਟੋਨੀ ਹੈ, ਇਹਨਾਂ ਦਾ ਉਹ ਜਿਹਨੇ ਕੰਮ ਜਿਹਨੇ ਕਰਵਾਇਆ ਹੈਗਾ, ਉਹਦੇ ਨਾਲ ਕੀ ਆਪਸੀ
ਜਿਹੜਾ ਟੋਨੀ ਹੈਗਾ ਹੈ, ਉਹ ਇਹਦਾ ਬॉयਫ੍ਰੈਂਡ ਦੱਸਿਆ ਜਾ ਰਿਹਾ ਹੈਗਾ, ਬਟ ਹੁਣ ਕਿਸ ਤਰੀਕੇ ਦੇ ਰਿਲੇਸ਼ਨ ਹੈਗੇ ਨੇ, ਇਹ ਤਫਤੀਸ਼ ਦਾ ਵਿਸ਼ਾ ਹੈਗਾ। ਔਰ ਜਿਹੜਾ ਉਹ ਤੋਂ ਅੱਗੇ ਬੰਦਾ ਹੈਗਾ ਰਵੀ, ਉਹ ਉਹਦਾ ਦੋਸਤ ਹੈ, ਜਿਹਨੇ ਟੋਨੀ ਦੇ ਨਾਲ ਜਿਹੜਾ ਹੈਗਾ, ਟੋਨੀ ਨੇ ਰਵੀ ਦੇ ਨਾਲ ਉਹਨੂੰ ਮਿਲਵਾਇਆ ਸੀਗਾ ਕਿ ਇਹ ਵਾਰਦਾਤ ਨੂੰ ਅੰਜਾਮ ਦਵਾ ਸਕਦਾ ਹੈਗਾ, ਜਿਹਨੇ ਅੱਗੇ ਤਿੰਨ ਬੰਦਿਆਂ ਦੀ ਡਿਊਟੀ ਲਗਾਈ ਸੀਗੀ ਕਿ ਇਹ ਬੰਦਾ ਜਿਹੜਾ ਹੈਗਾ ਨੇ ਜਾ ਕਰਕੇ ਵਾਰਦਾਤ ਕਰਨਗੇ।
ਇਹ ਸ਼ਿਲਪਾ ਜੈਨ ਨੂੰ ਵੀ ਪਕੜਿਆ ਗਿਆ?
ਸ਼ਿਲਪਾ ਜੈਨ ਗ੍ਰਿਫਤਾਰ ਹੋ ਗਈ।
ਸ਼ਿਲਪਾ ਜੈਨ ਦਾ ਘਰ ਵਾਲਾ ਵੀ ਹੈਗਾ ਜੀ ਇਸ 'ਚ ਇਨਵੋਲਵ?
ਹਜੇ ਤੱਕ ਉਹਦੀ ਕੋਈ ਸ਼ਮੂਲੀਅਤ ਸਾਹਮਣੇ ਨਹੀਂ ਆਈ ਹੈਗੀ। ਬਾਕੀ ਤਫਤੀਸ਼ ਜੋ ਜਿਸ ਹਿਸਾਬ ਨਾਲ ਚੱਲੇਗੀ, ਅੱਗੇ ਜੋ ਵੀ ਪੁਆਇੰਟਸ ਆਉਣਗੇ, ਉਸ ਹਿਸਾਬ ਨਾਲ ਜਿਹੜਾ ਹੈ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ।
ਇਹ ਅਰੈਸਟ ਕਿੱਥੋਂ ਕੀਤੇ ਸਰ?
ਇਹ ਬੰਦੇ ਗ੍ਰਿਫਤਾਰ ਲੋਕਲ ਹੀ ਹੋਏ ਨੇ। ਹਾਂਜੀ।